ਇੰਨੀ ਭਾਰੀ ਗਿਣਤੀ 'ਚ ਮਾਵਾਂ ਭੈਣਾਂ ਆਈਆਂ, ਕਬੀਲਦਾਰੀ ਦਾ ਟਾਈਮ ਹੈ, ਇੱਥੋਂ ਸਿੱਧ ਹੁੰਦਾ ਕਿ ਤੁਸੀਂ ਘਰਾਂ ਦੇ ਵਿੱਚ ਗੱਲ ਕਰਕੇ ਫੈਸਲਾ ਕਰ ਚੁੱਕੇ ਹੋ। ਬਾਕੀ ਉਹਨਾਂ ਦਾ ਕੀ ਕੀ ਮੈਂ ਬੋਲਾਂ ਉਹਨਾਂ ਬਾਰੇ, ਉਹ ਤਾਂ ਹੰਕਾਰੀ ਨੇ ਜੀ। ਉਹ ਗਾਲਾਂ ਕੱਢਦੇ ਆ ਜੀ, ਦਿਨ ਰਾਤ ਗਾਲਾਂ ਕੱਢਦੇ ਆ। ਮੈਨੂੰ ਗਾਲਾਂ ਕੱਢਣਗੇ, ਤੁਸੀਂ ਜੋ ਉਹਨਾਂ ਨੂੰ ਵੋਟਾਂ ਪਾਤੀਆਂ, ਉਹਨੇ ਮੈਨੂੰ ਗਾਲਾਂ ਕੱਢਣਾ, ਮੈਨੂੰ ਤਾਂ ਹੁਣ ਵੀ ਕੱਢੀ ਜਾਂਦੇ ਆ ਉਹ। ਉਹਨੇ ਤੇ ਦਿਨ ਰਾਤ ਗਾਲਾਂ ਹੀ ਕੱਢਣੀਆਂ, ਹੋਰ ਕੋਈ ਪ੍ਰਿੰਸੀਪਲ ਨਾਲ ਕਿਵੇਂ ਬੋਲਦਾ ਸੀ ਉਹ ਜਦੋਂ ਉਹ ਮੰਤਰੀ ਸੀ, ਤਾਂ ਕਿਵੇਂ ਹੰਕਾਰ ਨਾਲ ਪ੍ਰਿੰਸੀਪਲ ਮੈਡਮ ਕੋਈ ਲੇਟ ਹੋ ਗਈ, ਟ੍ਰੈਫਿਕ 'ਚ ਫਸ ਗਈ, ਤੂੰ ਆ ਗਈ ਹੁਣ, ਹੁਣ ਕੀ ਕਰਨ ਆ ਗਈ, ਤੂੰ ਨਾ ਆਈ, ਜਾ ਸਸਪੈਂਡ ਆ, ਤੈਨੂੰ ਪਤਾ ਨਹੀਂ ਮੰਤਰੀ ਹੈ, ਮੰਤਰੀ ਆਇਆ, ਰੱਬ ਆ ਗਿਆ ਯਾਰ। ਹੰਕਾਰ ਦੇਖੋ ਤੁਸੀਂ, ਹੰਕਾਰ, ਇਹ ਹੰਕਾਰ ਤੋੜਨਾ। ਬੋਰਡ ਕੀ ਲਿਖੇ ਹੋਏ ਆ? ਆਸ਼ੂ is must, ਮਤਲਬ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਨੈਲਸਨ ਮੰਡੇਲਾ ਯਾਰ ਵੀ ਜ਼ਰੂਰੀ ਹੈ। ਬਦਤਮੀਜ਼ ਬੰਦੇ ਆ ਯਾਰ, ਲੋਕਾਂ ਨਾਲ ਗੁੰਡਾਗਰਦੀਆਂ ਕਰਨ ਵਾਲੇ ਬੰਦੇ ਇਹ ਜ਼ਰੂਰੀ ਹੋ ਗਏ ਆਪਣੇ ਵਾਸਤੇ? ਕਿੰਨਾ ਇੰਨੇ ਮਾੜੇ ਹੋ ਗਏ, ਰਜਿਸਟਰੀ ਕਰਾਤੀ ਇਹਨਾਂ ਦੇ ਨਾਂ ਤੇ, ਵੋਟਾਂ ਦੀ ਰਜਿਸਟਰੀ ਕਰਾਤੀ ਆਪਾਂ। ਸੋ ਇਸ ਕਰਕੇ ਮੈਂ ਕਹਿਣਾ ਨਾ ਆਪਦੇ ਪ੍ਰਧਾਨ ਨੂੰ ਮੰਨੇ, ਉਹਨੂੰ ਕਹਿੰਦਾ ਤੂੰ ਨਾ ਆਈ, ਉਹਦੀ ਫੋਟੋ ਹੀ ਲਾਈ ਵਿਚਾਰੇ ਦੀ। ਨਾ ਐਲਓਪੀ ਨੂੰ ਮੰਨੇਗਾ, ਤੂੰ ਵੀ ਨਾ ਆਈ। ਨਾ ਸੁਖਜਿੰਦਰ ਰੰਧਾਵਾ ਐਮਪੀ ਆ, ਕਹਿੰਦਾ ਤੂੰ ਵੀ ਨਾ ਆਈ। ਨਾ ਲੋਕਲ ਕਹਿੰਦਾ ਤੁਸੀਂ ਵੀ ਨਾ ਆਇਓ। ਯਾਰ ਕਮਾਲ, ਇੰਨਾ ਹੰਕਾਰ ਹੈ। ਜੇ ਆ ਨਾ ਆਏ ਫੇਰ ਕੀ ਕਰੋਗੇ? ਆ ਵੋਟ ਵੀ ਕਹਿੰਦੇ ਵੀ ਨਾ ਪਾਇਓ, ਐਂ ਕਹਦੇ ਹਾਂ, ਕਹਿ ਕੇ ਦੇਖ ਲੈ, ਕੇ ਹਾਂ ਕਹਿ ਨਾ ਪਾਓ। ਅੱਛਾ ਕਹਿੰਦਾ ਨਹੀਂ ਪਾਉਂਦੀ, ਨਾ ਪਾਇਓ, ਐਂ ਵੀ ਕਹਿੰਦਾ। ਲੈ ਯਾਰ ਹੱਦ ਹੈ ਯਾਰ। ਅੱਛਾ ਮੈਨੂੰ ਤਾਂ ਕੋਈ ਐਂ ਵੀ ਕਹਿੰਦਾ ਵੀ ਇਹ ਘੋੜੀ ਦਾਨਾਬਾਦ ਲਾਉਂਦੀ ਨਹੀਂ, ਮੈਨੂੰ ਲੱਗਦਾ ਉਦੋਂ ਪਹਿਲਾਂ ਨਾ ਬੀਜੇਪੀ ਚਲਿਆ ਜਾਵੇ ਇਹ, ਕਿਉਂਕਿ ਉਹਨਾਂ ਨੇ ਕੇਸ ਕੂਸ ਕੱਢ ਰੱਖਿਆ ਉਹਦੇ। ਇਹ ਨਾ ਕੋਈ ਪਤਾ ਨਹੀਂ ਕਦੋਂ ਕੌਣ ਕਿੱਧਰ ਕਿੱਥੇ ਕਿਵੇਂ, ਸਮਝ ਹੀ ਨਹੀਂ ਆਉਂਦੀ ਕੌਣ ਕਿੱਥੇ ਹੈ। ਕੋਈ ਇੱਧਰ ਚਲਾ ਗਿਆ, ਕੋਈ ਉੱਧਰ ਨੂੰ ਚਲਾ ਗਿਆ, ਕੋਈ ਇੱਧਰ ਚਲਾ ਗਿਆ, ਕੋਈ ਇੱਧਰ ਆ ਗਿਆ, ਕੋਈ ਕਹਿੰਦਾ ਘਰ ਵਾਪਸੀ, ਕੋਈ ਕਹਿੰਦਾ ਇੱਧਰ ਨੂੰ। ਹੱਦ ਹੈ ਯਾਰ। ਵੀਰੋ ਪਤਾ ਕੀ ਹੈ, ਬੜੇ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਤੀਆਂ ਇਹਨਾਂ ਨੇ, ਆਉਣ ਵਾਲੇ ਭਵਿੱਖ ਦੇ ਲੀਡਰਾਂ ਦੀਆਂ ਜ਼ਿੰਦਗੀਆਂ ਵੀ ਬਰਬਾਦ ਕਰਕੇ ਰੱਖਤੀਆਂ। ਨਾ ਉਹਨਾਂ ਨੂੰ ਕੋਈ ਪਾਵਰ ਦੇਣੀ ਹੈ, ਨਾ ਉਹਨਾਂ ਨੂੰ ਕਿਸੇ ਬੰਨੇ ਲੱਗਣ ਦੇਣਾ, ਬਸ ਇਹਦੀਆਂ ਲੱਤਾਂ ਖਿੱਚੋ, ਇਹ ਪਾਵਰਫੁੱਲ ਨਾ ਹੋ ਜੇ, ਇਹਨੂੰ ਐਂ ਕਰ ਲਓ, ਕਰ ਲਓ। ਤਾਂਹੀਓ ਤਾਂ ਫਿਰ ਕੀ ਹੈ, ਸਾਡੀ ਪਾਰਟੀ ਸਾਡੀ ਪਾਰਟੀ 'ਚ ਆ ਜਾਓ, ਕੰਮ ਮਿਹਨਤ ਕਰ ਲਓ, ਟਾਈਮ ਥੋੜ੍ਹਾ ਲੱਗ ਸਕਦਾ, ਪਰ ਮਿਹਨਤ ਵਾਲੇ ਬੰਦੇ ਨੂੰ ਅਸੀਂ ਆਪ ਕੱਢ ਕੇ ਲਿਆਉਣਾ ਘਰੋਂ ਵੀ ਆ ਜਾ ਵੀ ਚੇਅਰਮੈਨ ਲਾਉਣਾ ਤੈਨੂੰ, ਆ ਜਾ ਵੀ ਤੈਨੂੰ ਆ ਲਾਉਣਾ। ਹੁਣ ਕਪੂਰ ਸਾਹਿਬ ਤਾਂਹੀਓ ਆਏ ਆ ਨਾ, ਖਾਨਦਾਨੀ ਫੈਮਿਲੀ ਹੈ ਜੀ, ਟਕਸਾਲੀ ਕਾਂਗਰਸੀ ਨੇ ਜੀ, ਦਾਦਾ ਜੀ ਫਰੀਡਮ ਫਾਈਟਰ ਰਹੇ।
ਦਾਦਾ ਜੀ। ਤੇ ਕਾਹਦੇ ਵਾਸਤੇ ਇੱਥੇ ਕਾਉਂਸਲਰ ਹੀ ਰੱਖਿਆ ਹੋਇਆ, ਕਦੇ ਹਰਾਤਾ, ਆਪ ਹੀ ਹਰਾ ਦਿੰਦੇ ਨੇ, ਅਠਾਈ ਵੋਟਾਂ ਤੇ ਹਰਾਤਾ ਜੀ, ਆਪ ਹੀ ਹਰਾ ਦਿੰਦੇ ਨੇ, ਆਪ ਹੀ ਜਿਤਾ ਲੈਂਦੇ ਨੇ, ਮਤਲਬ ਐ ਨਚਾਈ ਜਾਂਦੇ ਆ। ਮਤਲਬ ਉਹ ਜਿਹੜਾ ਹੁੰਦਾ ਨਹੀਂ ਉਹ ਪੱਪੇਟ ਵਾਲਾ ਸ਼ੋਅ ਜਿਹਾ ਵੀ ਐਂ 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 ਕਰਦੇ ਆ ਬਸ, ਆਹ ਵੱਡਾ ਨਾ ਹੋ ਜਾ, ਛੋਟਾ ਨਾ ਹੋ ਜੇ, ਇਹਨੂੰ ਐਂ ਕਰ ਲਓ, ਇਹਨੂੰ ਐਂ ਕਰ ਲਓ। ਹੁਣ ਜਿਹਨੇ ਚੰਨ ਜਿਹਨੇ ਰਾਜੇ ਵੜਿੰਗ ਨੂੰ ਹਰਾਉਣ ਵਾਸਤੇ ਲੁਧਿਆਣੇ 'ਚ ਕੰਮ ਕੀਤਾ ਸੀ, ਉਹਨੂੰ ਚੰਨੀ ਨੇ ਜੁਆਇਨ ਕਰਾ ਲਿਆ ਜੀ, ਰਾਜੇ ਨੂੰ ਬੁਲਾਇਆ ਨਹੀਂ। ਤੇ ਜਿਹਨੂੰ ਚੰਨੀ ਨੇ ਹਰਾਉਣ ਵਾਸਤੇ ਜਲੰਧਰ ਕੰਮ ਕੀਤਾ ਸੀ, ਉਹਨੂੰ ਰਾਜੇ ਨੇ ਕਰਾ ਲਿਆ ਮੁੱਲਾਂਪੁਰ ਤੱਕ। ਇਹ ਤਾਂ ਇਹੋ ਜਿਹੇ ਕੰਮਾਂ ਤੇ ਲੱਗੇ ਹੋਏ ਨੇ ਜੀ। ਇਹ ਕੁਰਸੀ ਪਿੱਛੇ ਲੜਦੇ ਆ, ਅਸੀਂ ਪੰਜਾਬ ਪਿੱਛੇ ਲੜਦੇ ਆ। ਅਸੀਂ ਤੁਹਾਡੇ ਵਾਸਤੇ ਲੜਾਂਗੇ, ਤੁਹਾਡੇ ਬੱਚਿਆਂ ਦੇ ਭਵਿੱਖ ਵਾਸਤੇ ਲੜਾਂਗੇ।